ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੇ ਯੋਧੇ ਦੀ ਜੋ ਮੁਗਲ ਸਲਤਨਤ ਦੇ ਖਿਲਾਫ ਬਗਾਵਤ ਕਰਕੇ ਲੋਕਾਂ ਦਾ ਹੀਰੋ ਬਣ ਗਿਆ, HariHaraVeeraMallu। ਇਹ ਕਹਾਣੀ 17ਵੀਂ ਸਦੀ ਦੀ ਹੈ, ਜਦੋਂ ਮੌਰਿਆ ਵੰਸ਼ ਤੋਂ ਬਾਅਦ ਦੱਖਣ ਭਾਰਤ ਵਿੱਚ ਅਨੇਕਾਂ ਸਲਤਨਤਾਂ ਚੱਲ ਰਹੀਆਂ ਸਨ। HariHaraVeeraMallu ਇੱਕ ਸਧਾਰਨ ਪਰਿਵਾਰ ਵਿੱਚ ਪੈਦਾ ਹੋਇਆ ਸੀ, ਪਰ ਉਹਦਾ ਇੱਕ ਵੱਡਾ ਸੁਪਨਾ ਸੀ ਕਿ ਉਹ ਆਮ ਲੋਕਾਂ ਨੂੰ ਮੁਗਲਾਂ ਦੇ ਜ਼ੁਲਮਾਂ ਤੋਂ ਬਚਾ ਸਕੇ। ਉਹ ਇੱਕ ਕਲਾਬਾਜ਼, ਯੋਧਾ ਤੇ ਚਲਾਕ ਲੁਟੇਰਾ ਬਣਿਆ, ਜੋ ਮੁਗਲਾਂ ਦੇ ਖਜ਼ਾਨਿਆਂ ਉੱਤੇ ਹਮਲਾ ਕਰਦਾ ਸੀ। ਉਹ ਮੁਗਲਾਂ ਦਾ ਖਜ਼ਾਨਾ ਲੁੱਟ ਕੇ ਉਹ ਗਰੀਬ ਲੋਕਾਂ ਵਿੱਚ ਵੰਡ ਦਿੰਦਾ ਸੀ। ਉਹ ਮੁਗਲਾਂ ਤੋਂ ਕੋਹੀਨੂਰ ਹੀਰਾ ਲੁੱਟਣ ਦੀ ਕੋਸ਼ਿਸ਼ ਕਰਦਾ ਹੈ, ਜੋ ਕਿ ਉਹਦੀ bahaduri ਦੀ ਨਿਸ਼ਾਨੀ ਹੈ। ਉਸਨੇ ਕਈ ਜਗ੍ਹਾ ਉੱਤੇ ਹਮਲੇ ਕਰਕੇ ਲੋਕਾਂ ਨੂੰ ਇਨਸਾਫ ਦਿਵਾਇਆ। ਉਹਦਾ ਮਕਸਦ ਜ਼ੁਲਮ ਖਤਮ ਕਰਨਾ ਸੀ। HariHaraVeeraMallu ਦੇ ਜੀਵਨ ਤੇ ਆਧਾਰਿਤ ਇੱਕ ਫਿਲਮ ਵੀ ਬਣੀ ਹੈ, ਜਿਸ ਵਿੱਚ ਉਹਦੀ bahaduri ਤੇ ਇਤਿਹਾਸਕ ਲੜਾਈਆਂ ਦਰਸਾਈਆਂ ਗਈਆਂ ਹਨ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਅਜਿਹੀਆਂ ਹੋਰ ਇਤਿਹਾਸਕ ਵੀਡੀਓ ਦੇਖਣ ਲਈ ਸਾਡਾ ਚੈਨਲ history of punjab ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਵਿੱਚ, ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।